ਧਾਰ। ਗੁਰ ਕੇ ਸੇਵਕ ਕੋ ਦੁਖ ਨਾ ਵਿਆਪੈ, ਗੁਰ ਕਾ ਸੇਵਕ ਜਹ ਦਿਸ ਜਾਪੈ। ਗੁਰ ਕੀ ਮਹਿਮਾ ਕਥਨ ਨ ਜਾਏ। ਪਾਰ ਵਾਹਿਗੁਰੂ, ਸੇਵਕਾਂ ਦੀ ਕੀਤੀ ਸੇਵਾ।
ਕਰੋ ਵਾਹਿਗੁਰੂ ਜੀ, ਸੇਵਕਾਂ ਦੀ ਕੀਤੀ ਸੇਵਾ। ਕਰੋ ਵਾਹਿਗੁਰੂ ਜੀ, ਸੇਵਕਾਂ ਦੀ ਕੀਤੀ ਸੇਵਾ।
ਕਰੋ ਮਨਜ਼ੂਰ ਵਾਹਿਗੁਰੂ, ਸੇਵਕਾਂ ਦੀ ਕੀਤੀ ਸੇਵਾ। ਕਰੋ ਮਨਜ਼ੂਰ ਜੀ, ਸੇਵਕਾਂ ਦੀ ਕੀਤੀ ਸੇਵਾ।
ਕਰੋ ਵਾਹਿਗੁਰੂ ਜੀ, ਸੇਵਕਾਂ ਦੀ ਕੀਤੀ ਸੇਵਾ। ਕਰੋ ਵਾਹਿਗੁਰੂ ਜੀ, ਸੇਵਕਾਂ ਦੀ ਕੀਤੀ ਸੇਵਾ।
ਸੇਵਕਾਂ ਦੀ ਕੀਤੀ ਸੇਵਾ, ਸੇਵਕਾਂ ਦੀ, ਸੇਵਕਾਂ ਦੀ ਕੀਤੀ ਸੇਵਾ, ਸੇਵਕਾਂ ਦੀ ਕੀਤੀ ਸੇਵਾ।
ਸੇਵਕਾਂ ਦੀ ਕੀਤੀ ਸੇਵਾ, ਸੇਵਕਾਂ ਦੀ ਕੀਤੀ ਸੇਵਾ।
ਸੇਵਕਾਂ ਦੀ ਕੀਤੀ ਸੇਵਾ।
ਮਨਜ਼ੂਰ ਦਾਤਿਆ, ਸੇਵਕਾਂ ਦੀ ਕੀਤੀ ਸੇਵਾ।
ਕਰੋ ਮਨਜ਼ੂਰ ਵਾਹਿਗੁਰੂ, ਸੇਵਕਾਂ ਦੀ ਕੀਤੀ ਸੇਵਾ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਸੋਰਠ ਧਨਾਸਰੀ ਮਹੱਲਾ ਪੰਜਵਾਂ। ਹਰ ਹਰ ਲੀਨੇ ਸੰਤ ਉਬਾਰ। ਹਰ ਕੇ ਦਾਸ ਕੀ ਚਿਤਵੈ ਬੁਰਿਆਈ, ਤਿਸ ਹੀ ਕੋ ਫਿਰ ਮਾਰ। ਹਰ ਹਰ ਲੀਨੇ ਸੰਤ ਉਬਾਰ। ਹਰ ਕੇ ਦਾਸ ਕੀ ਚਿਤਵੈ ਬੁਰਿਆਈ, ਤਿਸ ਹੀ ਕੋ ਫਿਰ ਮਾਰ।
ਰਹਾਉ। ਜਨ ਕਾ ਆਪ ਸਹਾਈ।
ਬਾਬਾ ਜੀ ਸਾਰੀ ਸੰਗਤ ਦਾ ਧੰਨਵਾਦ ਵੀ ਕਰਨਗੇ ਤੇ ਤੁਹਾਨੂੰ ਅੱਖਾਂ ਸੰਬੰਧੀ ਜੋ ਜਾਣਕਾਰੀ ਹੈ, ਜੋ ਡਾਕਟਰ ਸਾਹਿਬਾਨਾਂ ਨੇ ਸਾਨੂੰ ਦੱਸਿਆ ਹੈ, ਉਹਦੇ ਬਾਰੇ ਵੀ ਚਾਨਣਾ ਪਾਉਣਗੇ। ਉਸ ਤੋਂ ਬਾਅਦ ਕੈਂਪ ਸ਼ੁਰੂ ਹੋ ਜਾਵੇਗਾ। ਦੁਬਾਰੇ ਇੱਕ ਮੈਂ ਹੋਰ ਬੇਨਤੀ ਕਰਦਾ ਕਿ ਜਿੰਨੀ ਵੀ ਸੰਗਤ ਹਜੇ ਵੀ ਬਾਹਰ ਹੈ, ਉਹ ਵੀ ਕਿਰਪਾ ਕਰਕੇ ਅੰਦਰ ਆਉਣ ਦੀ ਕਿਰਪਾਲਤਾ ਕਰੋ। ਹੁਣ ਮੈਂ ਸਰਦਾਰ ਸਾਹਿਬ ਨੂੰ ਬੇਨਤੀ
ਥੋੜਾ ਪੁੱਤ ਇਹਦੇ ਪਿੱਛੇ ਜੇ ਹੋ ਜਾ। ਆ ਗਿਆ ਇੱਧਰ, ਪਹਿਲਾਂ ਫੋਟੋ ਵਾਲੇ ਨੂੰ ਕਰਾ ਲਾ।
ਮਾਲਕ ਤੰਦਰੁਸਤੀ ਬਖਸ਼ੇ। ਕਰਾਈ ਜਾਂਦਾ।
ਚਾਚਾ ਜੀ।
ਆਪਰੇਸ਼ਨ ਵਾਸਤੇ ਲਿਖਿਆ ਤੁਹਾਡਾ ਇਹਨਾਂ ਦਾ ਬੀਪੀ ਵਗੈਰਾ ਦਾ
ਠੀਕ ਆ।
ਮੈਂ ਬਸ ਉਹਨੇ ਤੁਸੀਂ ਬਹਿ ਜਾਓ ਪਲੀਜ਼, ਬਹਿ ਜਾਓ, ਬਹਿ ਜਾਓ।
ਤੈਨੂੰ ਆਈ ਕਹਿੰਦੀ
ਸਾਰਿਆਂ ਨੂੰ ਚੈੱਕ ਕਰ ਲਿਆ, ਸਾਰਿਆਂ ਨੂੰ ਚੈੱਕ ਕਰ ਲਿਆ, ਸਾਰਿਆਂ ਨੂੰ ਚੈੱਕ ਕਰਨਾ।
ਐਵੇਂ ਐਵੇਂ ਠਾਲੀ ਜਾਵਾਂਗੇ, ਠੀਕ ਹੈ?
ਔਰ ਬਹਿ ਜਾਓ ਅੰਦਰ, ਹਜੇ ਕਾਫੀ ਜ਼ਿਆਦਾ ਆ, ਤੁਹਾਨੂੰ ਔਖਾ ਹੈ, ਗਰਮੀ ਹੈ, ਬਹਿ ਜਾਓ ਪਲੀਜ਼। ਵਾਰੀ ਵਾਰੀ ਆਈ ਚੱਲੋ, ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ।
ਤਾਂ ਦੋ ਵਾਰੀ ਦਵਾਈ ਪਾਣੀ ਹੈ ਦੋਨਾਂ ਅੱਖਾਂ 'ਚ। ਤੇ ਸਾਹਮਣੇ ਚਲੋ, ਤੁਹਾਡਾ ਨੰਬਰ ਚੈੱਕ ਕਰਦੇ ਆ ਦੁਬਾਰਾ।
ਚੱਲ ਹੁਣ ਚੱਲ, ਵਾਰੀ ਵਾਰੀ ਉਹਨੇ ਉਹਨੇ ਜਾਣਾ, ਏਦਾਂ ਨਹੀਂ ਸੀਗਾ ਚੈੱਕ ਬਾਹਰ ਗਰਮੀ।
ਹਾਂਜੀ, ਕੋਈ ਪਰੇਸ਼ਾਨੀ ਨਾਲ ਇੱਕ ਆਹ ਦਵਾਈ ਹੈ, ਦੋ ਵਾਰੀ ਦਵਾਈ ਪਾਣੀ ਹੈ ਸਵੇਰੇ ਸ਼ਾਮ।
ਬਾਬੇ ਨੂੰ ਵਿੱਚ ਵਿਚਾਲੇ ਦੇਖ ਕੇ ਇਹਨੂੰ ਉਹ ਕਰ ਦਿਓ। ਉਹ ਕਿੱਧਰ ਗਏ ਜਿਹਨਾਂ ਨੇ ਲੈਣ ਜਾਣਾ ਸੀ?
ਉੱਪਰ ਦੇਖੋ, ਛੱਤ ਵੱਲ, ਮੇਰੇ ਵੱਲ ਦੇਖੋ। ਨੇੜੇ ਦੀ ਐਨਕ ਚਾਹੀਦੀ ਹੈ ਤੁਹਾਨੂੰ ਮੇਨ। ਲਾਇਓ ਸਾਹਿਬ। ਕੀ ਪਰੇਸ਼ਾਨੀ ਹੈ?
ਉਮਰ ਕਿੰਨੀ ਆ? ਉਮਰ ਕਿੰਨੀ ਆ?
ਇੱਕ ਮਿੰਟ ਦੇਖੀ ਬੈਗ।
ਬਾਬਾ ਜੀ, ਤੁਹਾਡੀ ਲਾਲੀ ਅੱਖ 'ਚ ਤੁਹਾਡੇ ਦੋਨਾਂ 'ਚ, ਤੇ ਇਹਦੇ ਵਾਸਤੇ ਦਵਾਈ ਮੈਂ ਤੁਹਾਨੂੰ ਦਿੰਦਾ ਵਾਂ, ਉਹ 10 ਦਿਨ ਪਾਣੀ ਹੈ ਸਵੇਰੇ ਸ਼ਾਮ, ਲਾਲੀ ਖਤਮ ਹੋ ਜੂਗੀ। ਬਾਬਾ ਜੀ ਲਿਖੋ ਹੁਣ ਦਵਾਈ ਵੀ ਲਿਖੋ, ਕੈਮ KAM ਲਿਖੋ ਤਾਂ ਸਹੀ।
ਆ ਫਿਰ ਹੁਣ ਸਾਰੀ ਟ੍ਰੀਟਮੈਂਟ ਕਰੋ ਜੀ।
KAM, ਆ ਪੂਰੀ ਟ੍ਰੀਟਮੈਂਟ ਕਰੋ। KAM ਕੀ ਕੀ ਬਸ ਠੀਕ ਹੋ ਗਿਆ, ਹੋ ਗਿਆ, ਠੀਕ ਹੈ, ਠੀਕ ਹੈ, ਚਲੋ ਠੀਕ ਹੈ।
ਅੱਛਾ, ਓਕੇ, ਸੌਰੀ।
ਆਈ ਡਰੋਪ, ਆਈ ਡਰੋਪ, ਬਸ ਠੀਕ ਹੈ, ਜੋ ਵੀ ਲਿਖਿਆ ਦੋ ਵਾਰੀ ਸਵੇਰੇ ਸ਼ਾਮ। ਹਾਂ ਬਸ ਠੀਕ ਹੈ, ਦੋ ਦੋ ਡਰੋਪ ਦਾ ਬਾਬਾ ਜੀ ਨੇ ਆਪ ਲਿਖਿਆ, ਖਤਮ, ਹੋਰ ਕੁਝ ਨਹੀਂ ਕਹਿਣਾ।
ਸੰਤਾਂ ਨੇ ਬੈਠੇ ਬੈਠੇ ਨੇ ਕਹਿਤਾ ਕਹਿੰਦੇ ਚਲੋ ਆਜੋ ਚੈੱਕ ਕਰਵਾ ਲਿਆ।
ਆਹ ਕਹਿੰਦਾ ਪਰਚੀ ਨਹੀਂ, ਮੈਂ ਪਰਚੀ ਨਹੀਂ ਹੈਗੀ।
ਉਹ ਪਰਚੀ ਅਸੀਂ ਉਹੀ ਕਹਿੰਦੇ ਪਰਚੀ, ਉਹ ਕੋਈ ਲੋੜ ਨਹੀਂ, ਕੋਈ
ਨਹੀਂ, ਮੈਂ ਤਾਂ ਬਣਵਾਈ ਨਹੀਂ ਸੀ ਨਾ, ਤਾਂ ਹੀ ਕਰਕੇ।
ਕੋਈ ਨਹੀਂ, ਤਾਂ ਕੀ ਹੋ ਗਿਆ,
ਨਹੀਂ, ਫਿਰ ਕੀ ਹੋ ਗਿਆ, ਅਸੀਂ ਘਰ ਦੇ ਹੀ ਬੰਦੇ।
ਸਾਡੀਆਂ ਵੀ ਦੇਖੋ ਜੀ।
ਹੋ ਜਾਣਗੇ 15-20 ਬੰਦੇ ਹੋ ਜਾਣਗੇ।
ਲਾਈਟ ਭਜਾ ਕੇ
ਆ ਲਾਈਟ।
2 ਨੰਬਰ। ਦੇਖੋ ਦੇਖੋ ਛੱਤ ਵੱਲ, ਮੇਰੇ ਵੱਲ।
ਹੁਣ ਤਾਂ ਸੈੱਟ ਆ ਜੀ, ਹੁਣ ਤਾਂ।
ਇਹਦਾ ਜੀ ਸ਼ੂਗਰ ਵੱਧ ਆਈ, ਆਪਣੇ ਕੋਲ ਰਿਜ਼ਲਟ ਪਿਆ ਹੈਗਾ।
ਖਾਣ ਪੀਣ ਦਾ ਤਾਂ ਜੀ।
ਚਲੋ ਕੰਟਰੋਲ ਨੇੜੇ ਨਹੀਂ ਆਣਾ।
ਹਾਂਜੀ। ਹਾਂ, ਅੱਜ ਛੋਟਾ ਲੱਗ ਗਿਆ ਜੀ। ਉਹ ਲੱਗੀ ਹੋਈ ਆ।
ਬਾਕੀ ਠੀਕ ਹੈ। ਰਾਤ ਨੂੰ ਸੌਣ ਲੱਗਿਆ ਇੱਕ ਟੋਟਾ ਲਾ ਲਿਆ।
ਠੀਕ ਹੈ।
2 ਮਹੀਨੇ ਖਾ ਲਿਆ, ਸ਼ੂਗਰ ਕੰਟਰੋਲ ਠੀਕ ਹੈ, ਬਾਕੀ ਚੜ੍ਹਦੀ ਕਲਾ ਆ। ਮੇਰੇ ਹਿਸਾਬ ਨਾਲ 20 22 ਦੇ ਕੋਲ ਤਾਂ ਓਕੇ।
दिख रहा है जी?
ਹਾਂ, ਹਾਂ।
ठीक है जी। ਹੁਣ ਠੀਕ ਹੈ, ਹੁਣ ਠੀਕ ਹੈ, ਹੁਣ ਘੱਟ ਹੈ?
ਹਾਂ, ਘੱਟ ਹੈ।
ਹੁਣ ਠੀਕ ਹੈ?
ਹਾਂ, ਹੁਣ ਠੀਕ ਹੈ।
ठीक है बाबू जी, नेड़े के नंबर है जी।
नेड़े का नंबर?
हाँ जी, ठीक है। जब नेड़े का काम हो तब लगाना है, जैसे पाठ करना है, किताब पढ़नी है, फोन चलाना, अखबार पढ़ना है, तब नेड़े के लिए पहनना, ठीक है? दूर के लिए मत पहनना जी।
ठीक है।
ठीक है, दूर से फिर धुंधला दिखेगा।
ਇਹ ਉਹ ਇੰਨੇ ਪਾ ਦੇਣਾ।
ਨੰਬਰ ਤਾਂ ਲਿਖਣਾ। ਬਸ ਠੀਕ ਹੈ।
ਸਾਰਿਆਂ ਦੀ ਨਿਗਾਹ ਬਣੇ, ਪਰਮਾਤਮਾ ਤੁਹਾਨੂੰ ਸੁੱਖ ਰੱਖੇ। ਸਾਰਿਆਂ ਦੀ ਨਿਗਾਹ ਬਣੇ। ਆ ਕਿਤੇ ਨਾ ਚੱਲਿਆ। ਅੱਛਾ, ਚਲੋ ਠੀਕ ਆ, ਠੀਕ ਆ। ਕੋਈ ਉੱਥੇ ਉਹ ਨਹੀਂ ਹੈਗੀ ਦਿੱਕਤ ਨਹੀਂ ਤੁਹਾਡੇ ਘਰ ਦੀ ਤਰ੍ਹਾਂ ਆਰਾਮ ਰਾਮ ਹਨਾ। ਖਿਚੜੀ ਖੁਚੜੀ ਦੇਣਗੇ, ਉਵੇਂ ਹੀ ਖਾਣੀ ਆ। ਰੋਟੀਆਂ ਨਾ ਭਾਲਣ ਲੱਗ ਜਿਓ।
ਨਹੀਂ ਜੀ, ਨਹੀਂ।
ਸੇਖ ਦੇ। ਹਾਂ, ਚਿਹਰਾ ਨਹੀਂ ਲੁਕਣਾ ਚਾਹੀਦਾ। ਹਾਂਜੀ ਹਾਂਜੀ, ਰੈਡੀ, ਇੱਕ 500।
ਠੀਕ ਹੈ।
ਅੱਜ ਸਾਡੇ ਗੁਰਦੇਵ ਸਵਾਮੀ ਬਾਬਾ ਗੁਰਚਰਨ ਦਾਸ ਜੀ ਮਹਾਰਾਜ ਜੀਆਂ ਦੀ ਤੇ 24ਵੀਂ ਸਾਲਾਨਾ ਬਰਸੀ ਸੀ, ਜਿਸ ਦੇ ਸੰਬੰਧ ਦੇ ਵਿੱਚ ਸਵੇਰੇ ਅੰਮ੍ਰਿਤ ਵੇਲੇ ਸਹਿਜ ਪਾਠ ਦੇ ਭੋਗ ਪਾਏ ਗਏ ਤੇ ਉਪਰੰਤ ਗੁਰੂ ਕੇ ਲੰਗਰ ਸੰਗਤਾਂ ਨੂੰ ਛਕਾਏ ਗਏ। ਉਸ ਤੋਂ ਬਾਅਦ ਠੀਕ 10:30 ਵਜੇ ਪੁਨਰਜੋਤ ਨੇਤਰਦਾਨ ਸਭਾ ਵੱਲੋਂ ਸਾਲਾਨਾ 8ਵਾਂ ਅੱਖਾਂ ਦਾ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ 350 ਦੇ ਕਰੀਬ ਮਰੀਜ਼ਾਂ ਦਾ ਚੈੱਕਅਪ ਕੀਤਾ ਗਿਆ ਤੇ ਉਹਨਾਂ ਵਿੱਚੋਂ ਜੋ ਡਾਕਟਰਾਂ ਨੇ ਮਤਲਬ ਲੈਂਜ ਪਾਉਣ ਲਈ ਮਰੀਜ਼ ਕੱਢੇ ਸੀਗੇ, ਉਹਨਾਂ ਨੂੰ ਲੁਧਿਆਣੇ ਨੂੰ ਰਵਾਨਾ ਕੀਤਾ ਗਿਆ ਲੈਂਜ ਪਾਉਣ ਦੇ ਲਈ, ਕਿਉਂਕਿ ਡਾਕਟਰ ਰਮੇਸ਼ ਜੀ ਉਹ ਆਪਣੇ ਹਸਪਤਾਲ ਜੋ ਕਿ ਲੁਧਿਆਣਾ ਵਿੱਚ ਹੈ, ਉੱਥੇ ਲੈਂਜ ਪਾਉਂਦੇ ਨੇ। ਤੇ ਇਹ ਹਰ ਸਾਲ ਕੈਂਪ ਲਗਾਇਆ ਜਾਂਦਾ ਹੈ, ਹਰ ਸਾਲ ਸਾਲਾਨਾ ਪ੍ਰੋਗਰਾਮ ਹੁੰਦਾ ਹੈ। ਮਾਲ ਪੂੜਿਆਂ ਦਾ ਜੱਗ ਕੀਤਾ ਗਿਆ, ਜਿਸ ਦੇ ਵਿੱਚ ਅਨੇਕਾਂ ਸ਼ਰਧਾਲੂਆਂ ਨੇ ਹਾਜ਼ਰੀਆਂ ਭਰੀਆਂ ਤੇ ਇੱਦਾਂ ਦੇ ਲੋਕ ਭਲਾਈ ਦੇ ਕੰਮ ਕਰਨ ਲਈ ਪਰਮਾਤਮਾ ਸਾਨੂੰ ਸੁਮੱਤ ਬਖਸ਼ਣ, ਅਸੀਂ ਇੱਦਾਂ ਦੇ ਕੰਮ ਕਰਦੇ ਰਹੀਏ ਤੇ ਆਪਣੇ ਵੱਡਿਆਂ ਦੀਆਂ ਯਾਦਾਂ ਮਨਾਉਂਦੇ ਰਹੀਏ, ਉਹਨਾਂ ਦੀ ਯਾਦ ਦੇ ਵਿੱਚ ਇਹੋ ਜਿਹੇ ਸਾਲਾਨਾ ਪ੍ਰੋਗਰਾਮ ਕਰਦੇ ਰਹੀਏ।
ਅੱਜ ਦਾ ਪ੍ਰੋਗਰਾਮ ਜੋ ਡੇਰਾ ਇਮਾਮਗੜ੍ਹ ਸਮਾਧਾਂ ਵਿਖੇ ਮਹੰਤ ਹਰਪਾਲ ਦਾਸ ਜੀ ਦੀ ਰਹਿਨੁਮਾਈ ਹੇਠ ਹੋਇਆ, ਤਾਂ ਇੱਥੇ ਡੇਰੇ ਵਿੱਚ ਗੁਰਚਰਨ ਦਾਸ ਸੰਤ, ਉਹਨਾਂ ਦਾ ਮਤਲਬ ਹੈ ਬਰਸੀ ਤੀ, ਉਹ ਵੀ ਮਨਾਈ ਗਈ 14ਵੀਂ, ਤੇ ਉਸ ਤੋਂ ਬਾਅਦ ਚ ਜੱਗ ਵੀ ਚਲਾਇਆ ਪੂੜਿਆਂ ਦਾ, ਵਧੀਆ ਚੱਲਿਆ। ਤੇ ਫਿਰ ਅਸੀਂ ਪੁਨਰਜੋਤ ਨੇਤਰਦਾਨ ਸਭਾ ਨੇ ਕੈਂਪ ਲਗਾਇਆ, ਤਾਂ ਉਹਦੇ ਵਿੱਚ ਸਾਡੀ ਸਾਰੀ ਟੀਮ ਆਈ ਤੇ ਲੈਂਜ ਵੀ ਪਾਏ ਗਏ, ਦਵਾਈਆਂ ਵੀ ਦਿੱਤੀਆਂ ਗਈਆਂ, ਅੱਖਾਂ ਚੈੱਕ ਵੀ ਕੀਤੀਆਂ। ਤੇ ਹੁਣ ਜਿਹੜੇ ਮਰੀਜ਼ਾਂ ਦੇ ਲੈਂਜ ਪਾਉਣੇ ਹਨ, ਉਹ ਬੱਸ ਦਾ ਅਰੇਂਜ ਕਰਕੇ ਉਹਦੇ 'ਚ ਬਿਠਾ ਕੇ ਮਰੀਜ਼ ਸੰਤਾਂ ਨੇ ਝੰਡੀ ਦੇ ਕੇ ਉਹ ਲੁਧਿਆਣੇ ਨੂੰ ਰਵਾਨਾ ਕਰਤੇ। ਉਹ ਰਮੇਸ਼ ਕੁਮਾਰ ਜੋਧਾ ਮਨਸੂਰਾਂ ਵਾਲਾ ਬਹੁਤ ਮਸ਼ਹੂਰ ਤੇ ਬਹੁਤ ਵਧੀਆ ਡਾਕਟਰ ਹੈ, ਉਹ ਆਪਰੇਸ਼ਨ ਕਰਨਗੇ ਤੇ ਉਸ ਤੋਂ ਬਾਅਦ 'ਚ ਰਾਤ ਨੂੰ ਉਹ ਜਿੰਨੇ ਵੀ ਮਰੀਜ਼ ਆ ਸਾਡੇ ਉੱਥੇ ਰਹਿਣਗੇ ਤੇ ਸੁਬਾਹ ਨੂੰ ਇਹ ਇੱਥੇ ਆਪਣੇ ਇਮਾਮਗੜ੍ਹ ਡੇਰੇ ਵਿੱਚ ਆ ਜਾਣਗੇ। ਉਸ ਤੋਂ ਬਾਅਦ 'ਚ ਉਹਨਾਂ ਨੂੰ ਘਰਾਂ ਦੇ ਵਿੱਚ ਪਹੁੰਚਾਇਆ ਜਾਊਗਾ ਔਰ ਐਨਕਾਂ ਵੀ ਫਰੀ ਦਿੱਤੀਆਂ ਜਾਣਗੀਆਂ। ਤਾਂ ਇਸ ਤਰ੍ਹਾਂ ਦੇ ਜਿਹੜੇ ਅਸੀਂ ਕਾਰਜ ਹੈ ਕਰਦੇ ਰਹਿੰਦੇ ਹਾਂ। ਧੰਨਵਾਦ।